ਰਾਮ ਕੌਰ ਮੈਮੋਰੀਅਲ ਸੈਂਟਰ ਦੇ ਵਿੱਚ ਆ ਕੇ ਅੱਜ ਬੜਾ ਅੱਛਾ ਲੱਗ ਰਿਹਾ ਹੈ, ਬੜੀ ਖੁਸ਼ੀ ਹੋ ਰਹੀ ਹੈ। ਇਹ ਸੈਂਟਰ ਨੂੰ ਖੋਲ੍ਹਣ ਦਾ ਮਕਸਦ ਸੀਗਾ ਕਿ ਇੱਥੇ ਜਿਹੜੇ ਹੁਸ਼ਿਆਰਪੁਰ ਏਰੀਏ ਦੇ ਜਿੰਨੇ ਵੀ ਉਹ ਸੱਜਣ ਜਿਨ੍ਹਾਂ ਨੇ ਇਸ ਏਰੀਏ ਨੂੰ, ਇਸ ਰਾਜ ਨੂੰ ਔਰ ਪੂਰੇ ਦੇਸ਼ ਨੂੰ ਅੱਗੇ ਵਧਣ ਲਈ ਮਦਦ ਕੀਤੀ। ਬਹੁਤ ਸਾਰੀਆਂ ਪਰਸਨੈਲਿਟੀਜ਼ ਨੇ ਜਿਨ੍ਹਾਂ ਦੇ ਬਾਰੇ ਅਸੀਂ ਅਲੱਗ-ਅਲੱਗ ਪੜ੍ਹਦੇ ਹਾਂ, ਪਰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕਰਨਾ ਇਹ ਇੱਕ ਬਹੁਤ ਵੱਡਾ ਉਪਰਾਲਾ ਸਮਝਿਆ ਜਾ ਰਿਹਾ ਹੈ। ਡਾਕਟਰ ਅਮਰਜੀਤ ਸਿੰਘ ਬਲਗੀਰ ਜੀ ਨੇ ਇਹ ਜਿਹੜਾ ਉਪਰਾਲਾ ਕੀਤਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਸ ਸੈਂਟਰ ਦੇ ਵਿੱਚ ਜਦੋਂ ਆਓ ਤੇ ਤੁਹਾਨੂੰ ਇੱਕ ਝਲਕ ਮਿਲ ਜਾਂਦੀ, ਪਹਿਲੀ ਨਜ਼ਰ ਦੇ ਵਿੱਚ ਹੀ ਤੁਸੀਂ ਉਹਨਾਂ ਪਰਸਨੈਲਿਟੀਜ਼ ਬਾਰੇ ਜਾਣਕਾਰੀ ਹਾਸਲ ਕਰ ਲੈਂਦੇ ਹੋ। ਕਿਸੇ ਵੀ ਇਲਾਕੇ ਦੇ ਵਿੱਚ ਜਦੋਂ ਉਹ ਪਰਸਨੈਲਿਟੀਜ਼ ਨੂੰ ਯਾਦ ਕੀਤਾ ਜਾਂਦਾ ਹੈ, ਤਾਂ ਉਹ ਇੱਕ ਅਜਿਹੀ ਤਾਕਤ ਸਾਡੇ ਵਾਸਤੇ ਹੁੰਦੀ ਹੈ ਜਿਹੜੀ ਕਿ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸੇਧ ਹੁੰਦੀ ਹੈ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਅੱਗੇ ਕਿਸ ਤਰ੍ਹਾਂ ਵਧੇ। ਹਰ ਇਨਸਾਨ ਜਿਹੜਾ ਹੈ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਜਦੋਂ ਹਾਸਲ ਕਰਕੇ ਅੱਗੇ ਵੱਧਦਾ ਹੈ ਤਾਂ ਉਹ ਇੱਕ ਨਾਮ ਬਣ ਜਾਂਦਾ ਹੈ, ਲੇਕਿਨ ਉਹ ਜਿਹੜਾ ਨਾਮ ਹੈ ਉਹ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਐਨਰਜੀ ਹੁੰਦੀ ਹੈ, ਇੱਕ ਉਤਸ਼ਾਹ ਹੁੰਦਾ ਹੈ। ਔਰ ਇਹ ਸੈਂਟਰ ਦੇ ਵਿੱਚ ਹੁਣ ਬੱਚਿਆਂ ਨੂੰ ਕੰਪਿਊਟਰ ਦੇ ਵਾਸਤੇ ਵੀ ਜਿਹੜੀ ਹੈ ਟ੍ਰੇਨਿੰਗ ਦੇ ਦਿੱਤੀ ਜਾਏਗੀ। ਉਸ ਤੋਂ ਇਲਾਵਾ ਜਿਹੜਾ ਸੋਸ਼ਲ ਵਰਕ ਹੈ, ਸਮਾਜ ਦੀ ਭਲਾਈ ਵਾਸਤੇ ਜਿਹੜੇ ਕੰਮ ਕਰਨੇ ਆ, ਉਹਨਾਂ ਦੇ ਬਾਰੇ ਵੀ ਉਤਸ਼ਾਹ ਕੀਤਾ ਜਾਏਗਾ। ਇਹ ਇੱਥੇ ਬਜ਼ੁਰਗਾਂ ਵਾਸਤੇ ਵੀ ਗੈਟ ਟੂਗੇਦਰ ਹੋਏਗਾ, ਹੋਰ ਵੀ ਬਹੁਤ ਸਾਰੀਆਂ ਗਤੀਵਿਧੀਆਂ ਹੋਣਗੀਆਂ ਜਿਹਦੇ ਨਾਲ ਸਮਾਜ ਨੂੰ ਸੇਧ ਮਿਲ ਸਕਦੀ ਹੈ। ਬਲਗੀਰ ਸਾਹਿਬ ਨੂੰ ਇਸ ਮੌਕੇ 'ਤੇ ਬਹੁਤ ਬਹੁਤ ਵਧਾਈਆਂ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਆਪਣੇ ਮੰਤਵ ਦੇ ਵਿੱਚ ਅੱਗੇ ਵੀ ਕਾਮਯਾਬ ਹੋਣ।
Thank you sir. Basically ਮੈਂ ਬਹੁਤ ਖੁਸ਼ ਹਾਂ ਅੱਜ ਕਿ ਸਾਡਾ ਜਿਹੜਾ ਬਹੁਤ ਪੁਰਾਣਾ ਇੱਕ ਸੁਪਨਾ ਸੀ, ਉਹ ਅਸੀਂ ਸਾਕਾਰ ਹੁੰਦੇ ਦੇਖ ਰਹੇ ਹਾਂ ਮਾਤਾ ਰਾਮ ਕੌਰ ਹੈਰੀਟੇਜ ਸੈਂਟਰ ਦੇ ਫਾਊਂਡੇਸ਼ਨ ਡੇ ਉੱਤੇ, ਔਰ ਸਾਡੇ ਜਿਹੜੇ ਕੌਮਾਂਤਰੀ ਐਲਡਰਲੀ ਡੇ ਹੈ, ਉਹਨੂੰ ਅਸੀਂ ਅੱਜ ਮਨਾਉਂਦੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਬਹੁਤ ਵੱਡੇ ਪਤਵੰਤੇ ਸੱਜਣ ਜਿੱਦਾਂ ਪੰਡਿਤ ਓਮ ਗੌਰੀ ਦੱਤ ਸ਼ਰਮਾ ਜੀ ਅੱਜ ਸਾਡੇ ਚੀਫ ਗੈਸਟ ਬਣੇ ਨੇ ਔਰ ਸਾਡੇ ਗੈਸਟ ਆਫ ਆਨਰ ਬਣੇ ਨੇ ਦੂਸਰੇ, ਉਹਨਾਂ ਨੇ ਆਪਣੀ ਪ੍ਰੈਜ਼ੈਂਸ ਦਿਖਾ ਕੇ ਸਾਡਾ ਬਹੁਤ ਜ਼ਿਆਦਾ ਸਨਮਾਨ ਵਧਾਇਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਕੁਛ ਇੱਕ ਪੰਡਿਤ ਓਮ ਗੌਰੀ ਦੱਤ ਸ਼ਰਮਾ ਜੀ ਤਾਂ ਪਹਿਲੀ ਵਾਰੀ ਸਾਡੇ ਪਿੰਡ ਵਿੱਚ ਆਏ ਨੇ। ਇਸ ਤੋਂ ਇਲਾਵਾ ਸਾਡੀਆਂ ਬਹੁਤ ਸਾਰੀਆਂ ਆਉਣੇ ਵਾਲੀਆਂ ਯੋਜਨਾਵਾਂ ਆ, ਜਿਵੇਂ ਕਿ ਅਸੀਂ ਚਾਹੁੰਦੇ ਹਾਂ ਵੀ ਇੱਥੇ ਯੋਗਾ ਸੈਂਟਰ ਵੀ ਸ਼ੁਰੂ ਕੀਤਾ ਜਾਵੇ ਔਰ ਔਰ ਐਲਡਰਲੀ ਬੰਦੇ ਜਿਹੜੇ ਆ, ਉਹ ਇੱਥੇ ਆ ਕੇ ਆਪਣੇ ਗਰੁੱਪ ਡਿਸਕਸ਼ਨਸ ਕਰਿਆ ਕਰਨ ਔਰ ਇੱਕ ਰਿਲੈਕਸਡ ਵੇ ਦੇ ਨਾਲ ਇੱਥੇ ਇਹ ਸੈਂਟਰ ਸਾਡਾ ਖੜ੍ਹਾ ਹੋ ਜਾਏ। ਔਰ ਸਪੈਸ਼ਲੀ ਸਾਡਾ ਜਿਹੜਾ ਮੇਨ ਮਕਸਦ ਹੈਗਾ ਆ, ਦੋ ਹੈ। ਇੱਕ ਸਾਡਾ ਮਕਸਦ ਇਹ ਹੈਗਾ ਆ ਵੀ ਅਸੀਂ ਪੰਜਾਬ ਦਾ ਜਿਹੜੇ ਡ੍ਰੀਮ ਵਿਲੇਜ ਹੈ, ਕਿਹੋ ਜਿਹੇ ਸਾਡੇ ਪਿੰਡ ਹੋਣੇ ਚਾਹੀਦੇ ਜਿਹੜੇ ਸਾਡੀ ਸੱਭਿਅਤਾ ਨੂੰ ਸੰਭਾਲ ਕੇ ਰੱਖਣ, ਜਿਨ੍ਹਾਂ ਨੇ ਰੱਖੀ ਹੋਈ ਹੈ, ਉਹਨਾਂ ਦੇ ਪੰਚਾਂ ਸਰਪੰਚਾਂ ਨੂੰ ਅਸੀਂ ਇੱਥੇ ਲਿਆ ਕੇ ਉਹਨਾਂ ਕੋਲ ਪੁੱਛਿਆ ਕਿ ਤੁਸੀਂ ਕਿਹੜੇ ਕਿਹੜੇ ਉਪਰਾਲੇ ਕੀਤੇ ਆ ਜਿਨ੍ਹਾਂ ਕਰਕੇ ਤੁਹਾਡੇ ਪਿੰਡ ਨਾ ਤਾਂ ਕੋਈ ਲੜਾਈ ਝਗੜਾ ਹੁੰਦਾ ਆ, ਨਾ ਤੁਹਾਡੀਆਂ ਬੁਰੀਆਂ ਆਦਤਾਂ ਕੋਈ ਪੈਣ ਦਿੰਦੇ ਆ, ਕੋਈ ਵੀ ਝਗੜਾ ਹੁੰਦਾ ਤੁਸੀਂ ਅੱਗੇ ਸ਼ਹਿਰ ਤੱਕ, ਕਚਹਿਰੀਆਂ ਤੱਕ ਨਹੀਂ ਜਾਣ ਦਿੰਦੇ, ਔਰ ਜਿਹੜੇ NRI ਆ, ਉਹਨਾਂ ਦਾ ਤੁਸੀਂ ਪੈਸਾ ਅੱਛੇ ਕੰਮ ਲਈ ਯੂਜ਼ ਕਰਦੇ ਹੋ, ਸਾਇੰਟੀਫਿਕ ਵੇ ਨਾਲ ਟੈਂਪਰਾਮੈਂਟ ਤੁਸੀਂ ਡਿਵੈਲਪ ਕਰ ਰਹੇ ਹੋ। ਉਹ ਅਸੀਂ ਇੱਥੇ ਜ਼ਰੂਰ ਆਨਰ ਕਰਾਂਗੇ ਆਉਣੇ ਵਾਲੇ ਸਮੇਂ 'ਚ। ਤੇ ਹਮੇਸ਼ਾ ਹੀ ਅਸੀਂ ਉਹਨਾਂ ਪੰਚਾਂ ਸਰਪੰਚਾਂ ਨੂੰ ਬਹੁਤ ਅੱਛਾ ਮੰਨਦੇ ਹਾਂ ਕਿ ਉਹ ਸਾਡੇ ਸੈਂਟਰ ਨਾਲ ਆ ਕੇ, ਸਾਡੇ ਪਿੰਡਾਂ ਦੇ ਲੋਕਾਂ ਨਾਲ ਆ ਕੇ ਸਾਡੇ ਨਾਲ ਵਿਚਾਰ ਵਟਾਂਦਰਾ ਕਰਨ। ਔਰ ਦੂਸਰੀ ਗੱਲ ਹੈ ਕਿ ਸਾਡੇ ਜਿਹੜੇ ਅਧਿਕਾਰ ਹੈ, ਉਹ ਅਧਿਕਾਰਾਂ ਨੂੰ ਅਸੀਂ ਘੱਟ ਕਰਕੇ ਅਸੀਂ ਜਿਹੜੀਆਂ ਜ਼ਿੰਮੇਵਾਰੀਆਂ ਆ ਸਾਡੀਆਂ, ਹਰ ਇਨਸਾਨ ਦੀਆਂ ਜ਼ਿੰਮੇਵਾਰੀਆਂ ਕੀ ਦੇਸ਼ ਪ੍ਰਤੀ, ਉਹਨਾਂ ਨੂੰ ਅਸੀਂ ਅੱਗੇ ਲਿਆ ਕੇ ਸਾਰੇ ਪੰਚਾਇਤਾਂ ਵਿੱਚ, ਸਾਰੇ ਸਕੂਲਾਂ ਵਿੱਚ ਔਰ ਸਾਰੀਆਂ ਹੋਰ ਸੰਸਥਾਵਾਂ ਵਿੱਚ ਅਸੀਂ ਜ਼ਰੂਰ ਅਵੇਅਰਨੈਸ ਕ੍ਰੀਏਟ ਕਰੀਏ। ਬਹੁਤ ਬਹੁਤ ਸ਼ੁਕਰੀਆ।
ਅੱਛਾ ਫੰਕਸ਼ਨ ਰਿਹਾ ਅੱਜ ਦਾ, ਜਿਹਦੇ ਵਿੱਚ ਕਿ ਆਉਣ ਵਾਲੀ ਜਨਰੇਸ਼ਨ ਦੇ ਬੈਟਰਮੈਂਟ ਵਾਸਤੇ ਗੱਲਾਂ ਬਾਤਾਂ ਤੇ ਵਿਚਾਰ ਜਿਹੜੇ ਹੈਗੇ ਨੇ, ਉਹ ਪ੍ਰਗਟ ਕੀਤੇ ਗਏ ਨੇ। ਤੇ ਇੱਥੇ ਅੱਜ ਹੁਣ ਬਲਗੀਰ ਸਾਹਿਬ ਨੇ ਇੰਨਾ ਵਧੀਆ ਏਰੀਆ ਬਣਾਇਆ ਹੈਗਾ, ਜਿਹਦੇ ਵਿੱਚ ਸਕਿੱਲ ਡਿਵੈਲਪਮੈਂਟ ਵਾਸਤੇ ਬੱਚਿਆਂ ਵਾਸਤੇ ਕੰਪਿਊਟਰ ਕਲਾਸਿਸ ਸ਼ੁਰੂ ਹੋ ਰਹੀਆਂ ਨੇ, ਜਿਹੜੀ ਕਿ ਅੱਜ ਕੱਲ੍ਹ ਨੈਸੈਸਿਟੀ ਹੈਗੀ ਹੈ। ਤੇ ਇੱਥੋਂ ਹੀ ਬੱਚੇ ਜਿਹੜੇ ਹੈਗੇ ਨੇ, ਜਿਹੜੇ ਘਰਾਂ 'ਚ ਬੈਠੇ ਨੇ, ਜਿਹੜੇ ਪੜ੍ਹਨਾ ਚਾਹੁੰਦੇ ਹੈਗੇ ਨੇ, ਉਹ ਇੱਥੇ ਆ ਕੇ ਟ੍ਰੇਨਿੰਗ ਲੈਣਗੇ, ਟ੍ਰੇਨਿੰਗ ਲੈ ਕੇ ਉਹ ਤਰੱਕੀ ਕਰਨਗੇ ਔਰ ਜਿਹਦੇ ਨਾਲ ਕਿ ਇਹ ਪਿੰਡ ਦਾ ਪਲੱਸ ਸਾਡੇ ਦੇਸ਼ ਦਾ, ਸਾਡੇ ਇਲਾਕੇ ਦਾ ਜਿਹੜਾ ਹੈਗਾ ਪ੍ਰੋਸਪੈਰਿਟੀ ਵਧੇਗੀ।